ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਕੁਝ ਦਿਨਾਂ ਤੋਂ ਤੀਸਰੇ ਘੱਲੂਘਾਰੇ ਬਾਰੇ ਵਿਚਾਰ ਕਰ ਰਹੇ ਹਾਂ ਔਰ ਘੱਲੂਘਾਰੇ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਭਾਰਤ ਦੀ ਆਜ਼ਾਦੀ ਤੋਂ ਪਹਿਲੇ ਦੇ ਹਾਲਾਤ ਬਾਰੇ, ਉਹਦੇ ਵਿੱਚ ਸਿੱਖਾਂ ਦੇ ਨਾਲ ਕੀ ਗੱਲਬਾਤ ਹੋਈ, ਉਹ ਸਾਰਾ ਵੇਖਿਆ। ਔਰ ਉਹਦੇ ਬਾਅਦ ਜਿਵੇਂ ਭਾਰਤ ਦੇ ਆਜ਼ਾਦ ਹੁੰਦਿਆਂ ਹੀ ਸਾਡੇ ਨਾਲ ਕੀਤੇ ਸਾਰੇ ਵਾਅਦੇ ਵਗੈਰਾ ਭੁੱਲ ਕੇ ਤੇ ਸਿੱਖਾਂ ਨਾਲ ਵਿਤਕਰਾ ਸ਼ੁਰੂ ਹੋ ਗਿਆ, ਉਹਦੇ ਬਾਰੇ ਵੀ ਅਸੀਂ ਥੋੜ੍ਹੀ ਥੋੜ੍ਹੀ ਜਾਣਕਾਰੀ ਹਾਸਲ ਕਰ ਰਹੇ ਹਾਂ। ਇਸ ਵਿਤਕਰੇ ਦਾ, ਵਧੀਕੀਆਂ ਦਾ ਇੱਕ ਬੜਾ ਵੱਡਾ ਸਿਖਰ ਸੀ 1982 ਦੇ ਵਿੱਚ ਦਿੱਲੀ ਵਿੱਚ ਹੋਈਆਂ ਏਸ਼ੀਆਈ ਖੇਡਾਂ। ਸਿੱਖਾਂ ਦਾ ਮੋਰਚਾ ਚੱਲ ਰਿਹਾ ਸੀ ਲਗਾਤਾਰ, ਲੇਕਿਨ ਸਰਕਾਰ ਦੇ ਕੰਨਾਂ 'ਤੇ ਜੂੰ ਵੀ ਨਹੀਂ ਸੀ ਰੇਂਗ ਰਹੀ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੋਜ਼ ਸਿੱਖ ਗ੍ਰਿਫਤਾਰੀਆਂ ਦੇ ਰਹੇ ਸਨ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੋਜ਼। ਲੇਕਿਨ ਸਿੱਖਾਂ ਦੀਆਂ ਮੰਗਾਂ ਪ੍ਰਤੀ ਸਰਕਾਰ ਕੇਸ ਵੱਟ ਕੇ ਬੈਠੀ ਸੀ। ਪਰ ਜਿਵੇਂ ਇਹ ਫੈਸਲਾ ਕੀਤਾ ਹੋਵੇ ਕਿ ਪੰਜਾਬ ਨੂੰ ਕੁਝ ਨਹੀਂ ਦੇਣਾ, ਪੰਜਾਬ ਨੂੰ ਵੀਰਾਨ ਹੀ ਕਰਨਾ ਹੈ, ਐਸੀ ਪਾਲਿਸੀ ਚੱਲ ਰਹੀ ਸੀ। ਸਿੱਖਾਂ ਨੇ ਸੋਚਿਆ ਕਿ ਸਾਨੂੰ ਆਪਣੇ ਦੁੱਖੜੇ ਜਿਹੜੇ ਨੇ ਉਹ ਵਿਸ਼ਵ ਦੇ ਅੱਗੇ ਰੋਣੇ ਚਾਹੀਦੇ ਨੇ, ਵਿਸ਼ਵ ਭਾਈਚਾਰੇ ਨੂੰ ਦੱਸਣਾ ਚਾਹੀਦਾ ਕਿ ਸਾਡੇ ਨਾਲ ਕੀ ਹੋ ਰਿਹਾ ਤੇ ਕੁਦਰਤੀ ਇੱਥੇ ਏਸ਼ੀਆਈ ਖੇਡਾਂ ਹੋ ਰਹੀਆਂ ਨੇ, ਅਸੀਂ ਉੱਥੇ ਜਾ ਕੇ ਰੋਸ ਪ੍ਰਗਟ ਕਰੀਏ ਤਾਂ ਕਿ ਦੁਨੀਆ ਨੂੰ ਪਤਾ ਲੱਗ ਜਾਏ ਕਿ ਸਿੱਖਾਂ ਨਾਲ ਵਧੀਕੀਆਂ ਹੋ ਰਹੀਆਂ ਨੇ। ਸੋ ਸਿੱਖ ਆਗੂਆਂ ਨੇ ਇਹ ਫੈਸਲਾ ਕਰਕੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਦਿੱਲੀ ਦੇ ਵਿੱਚ ਜਿਹੜਾ ਰੋਸ ਪ੍ਰਗਟ ਕਰਾਂਗੇ, ਤੇ ਸਰਕਾਰ ਨੇ ਵੀ ਐਲਾਨ ਕਰ ਦਿੱਤਾ ਕਿ ਅਸੀਂ ਇੱਥੇ ਨਹੀਂ ਕਰਨ ਦੇਵਾਂਗੇ ਰੋਸ ਪ੍ਰਗਟ। ਹਾਲਾਂਕਿ ਰੋਸ ਪ੍ਰਗਟ ਕਰਨਾ ਤੇ ਇੱਕ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ ਹਰ ਕਿਸੇ ਨੂੰ ਹਰ ਜਗ੍ਹਾ ਤੇ ਮਿਲਿਆ ਔਰ ਮਿਲਣਾ ਚਾਹੀਦਾ। ਸਿੱਖਾਂ ਨੇ ਸੋਚਿਆ ਕਿ ਇਹਨਾਂ ਨੇ ਇਕੱਠੇ ਤੇ ਸਾਨੂੰ ਉੱਥੇ ਜਾਣ ਨਹੀਂ ਦੇਣਾ, ਰਸਤੇ ਦੇ ਵਿੱਚ ਹੀ ਰੋਕ ਲੈਣਗੇ ਤੇ ਸਾਡਾ ਪ੍ਰੋਗਰਾਮ ਜਿਹੜਾ ਉਹ ਢਿੱਲਾ ਪੈ ਜਾਏਗਾ ਤੇ ਥੋੜ੍ਹੇ ਥੋੜ੍ਹੇ ਕਰਕੇ ਵੀ ਦਿੱਲੀ ਪਹੁੰਚਿਆ ਜਾ ਸਕਦਾ ਹੈ। ਔਰ ਦਿੱਲੀ ਦੇ ਵਿੱਚ ਵੀ ਬਹੁਤ ਸਿੱਖ ਸਨ ਜਿਹੜੇ ਉੱਥੋਂ ਨਾਲ ਰਲ ਕੇ ਤੇ ਰੋਸ ਪ੍ਰਗਟ ਕੀਤਾ ਜਾ ਸਕਦਾ ਸੀ। ਹੁਣ ਸਰਕਾਰ ਨੂੰ ਇਸ ਗੱਲ ਦਾ ਪਹਿਲਾਂ ਹੀ ਸ਼ੰਕਾ ਸੀ ਕਿ ਇਹ ਹੋ ਸਕਦਾ ਥੋੜ੍ਹੇ ਥੋੜ੍ਹੇ ਕਰਕੇ ਉੱਥੇ ਆਉਣ ਕੁਝ ਦਿਨ ਪਹਿਲੇ ਹੀ ਇਹਨਾਂ ਨੇ ਹਰਿਆਣੇ ਦੇ ਵਿੱਚੋਂ ਜਿਹੜਾ ਸਿੱਖਾਂ ਦੇ ਲੰਘਣ ਦੇ ਉੱਤੇ ਚੈਕਿੰਗ ਸ਼ੁਰੂ ਕਰ ਦਿੱਤੀ ਔਰ ਉਹ ਚੈਕਿੰਗ ਇਸ ਪੱਧਰ 'ਤੇ ਗਈ ਕਿ ਸਿੱਖਾਂ ਨੂੰ ਬੇਅਦਬ ਕਰਨਾ ਸ਼ੁਰੂ ਕਰ ਦਿੱਤਾ, ਬੇਇੱਜ਼ਤ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਪੱਗਾਂ ਤੱਕ ਲੁਹਾਈਆਂ ਜਾਣ ਲੱਗ ਪਈਆਂ, ਉਹਨਾਂ ਦੀ ਮਾਰ ਕੁਟਾਈ ਹੋਣ ਲੱਗ ਪਈ। ਔਰ ਇਹਦੇ ਵਿੱਚ ਕੋਈ ਵੀ ਵੱਡੇ ਤੋਂ ਵੱਡਾ ਅਫਸਰ ਵੀ ਅਗਰ ਜਾ ਰਿਹਾ ਸੀ, ਇੱਥੋਂ ਤੱਕ ਕਿ ਕਈ ਵੱਡੇ ਫੌਜੀ ਅਫਸਰਾਂ ਨੂੰ ਵੀ ਬੇਇੱਜ਼ਤ ਕੀਤਾ ਗਿਆ, ਵੱਡੇ ਵੱਡੇ ਬਿਊਰੋਕਰੇਟਸ ਨੂੰ, ਸਰਕਾਰੀ ਅਫਸਰਾਂ ਨੂੰ ਵੀ ਬੇਇੱਜ਼ਤ ਕੀਤਾ ਗਿਆ ਰਸਤੇ ਦੇ ਵਿੱਚ। ਆਹ ਇੱਕ ਫੋਟੋ ਤੁਸੀਂ ਵੇਖ ਰਹੇ ਹੋ ਜਿੱਥੇ ਇੱਕ ਸਿੱਖ, ਕਿਉਂਕਿ ਉਹਨੇ ਨੀਲੀ ਪੱਗ ਬੰਨ੍ਹੀ ਹੋਈ ਸੀ ਅਤੇ ਉਸ ਵੇਲੇ ਇਹ ਆਮ ਚਿੰਨ੍ਹ ਸੀ ਕਿ ਨੀਲੀ ਪੱਗ ਵਾਲੇ ਜਿਹੜੇ ਨੇ ਅਕਾਲੀ ਹੁੰਦੇ ਨੇ, ਉਹਨਾਂ ਨੂੰ ਕਿਵੇਂ ਬੇਇੱਜ਼ਤ ਕੀਤਾ ਜਾ ਰਿਹਾ ਔਰ ਉਹਨਾਂ ਦੀ ਉਮਰ ਦਾ ਵੀ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਜਿਵੇਂ ਫੋਟੋ ਤੋਂ ਲੱਗ ਰਿਹਾ। ਲੇਕਿਨ ਕਿਵੇਂ ਇੱਕ ਇਕੱਲੇ ਸਿੱਖ ਦੇ ਉੱਤੇ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਜ਼ੁਲਮ ਢਾਹ ਰਹੀ ਹੈ, ਕਿ ਸਾਡੇ ਸਾਹਮਣੇ ਇਸ ਫੋਟੋ ਤੋਂ ਸਾਨੂੰ ਅੰਦਾਜ਼ਾ ਲੱਗ ਸਕਦਾ। ਇਸ ਮਾੜੇ ਕਾਰੇ ਦਾ ਬਹੁਤ ਮਾੜਾ ਪ੍ਰਭਾਵ ਸਿੱਖ ਸਾਈਕੀ ਦੇ ਉੱਤੇ ਪਿਆ, ਸਿੱਖ ਸੋਚ ਦੇ ਉੱਤੇ ਪਿਆ। ਸਿੱਖਾਂ ਦੇ ਅੰਦਰ ਜਿਹੜਾ ਰੋਸ ਹੈ ਉਹ ਪਹਿਲੇ ਨਾਲੋਂ ਵੀ ਕਿਤੇ ਜ਼ਿਆਦਾ ਭੜਕ ਪਿਆ। ਮੈਂ ਇਸ ਦੀਆਂ ਬਹੁਤ ਸਾਰੀਆਂ ਫੋਟੋ ਨਹੀਂ ਇਕੱਤਰ ਕਰ ਸਕਿਆ, ਮੈਨੂੰ ਇੱਕ ਫੋਟੋ ਹੀ ਬੜੀ ਮੁਸ਼ਕਿਲ ਦੇ ਨਾਲ ਮਿਲੀ, ਲੇਕਿਨ ਇਹ ਆਪਣੇ ਆਪ ਦੇ ਵਿੱਚ ਸਾਰੀ ਉਹ ਸੱਚਾਈ ਬੋਲ ਰਹੀ ਹੈ ਔਰ ਇਹ ਆਪਣੇ ਆਪ 'ਚ ਇੱਕ ਇਤਿਹਾਸ ਹੈ, ਇਹਨੂੰ ਹੁਣ ਲੁਕਾਇਆ ਨਹੀਂ ਜਾ ਸਕਦਾ ਕਿ ਕਿਵੇਂ ਹਰਿਆਣੇ ਦੇ ਵਿੱਚੋਂ ਲੰਘਣ ਦੇ ਉੱਤੇ ਹੀ ਸਿੱਖਾਂ ਦੇ ਉੱਤੇ ਇੰਨਾ ਵੱਡਾ ਜ਼ੁਲਮ ਹੋਇਆ। ਇਹ ਇੱਕ ਸਿਖਰ ਸੀ ਸਿੱਖਾਂ ਦੇ ਨਾਲ ਵਧੀਕੀ ਦਾ। ਆਪਾਂ ਅੱਜ ਇੰਨੀ ਵਿਚਾਰ ਹੀ ਸੀਮਤ ਕਰਾਂਗੇ ਇੱਥੇ ਤੱਕ ਹੀ, ਕੱਲ੍ਹ ਤੋਂ ਬਾਕੀ ਵਿਚਾਰ ਅੱਗੋਂ ਜਾਰੀ ਕਰਾਂਗੇ। ਇੱਥੇ ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ ਕਿ ਵੈਸੇ ਤਾਂ ਇਸ ਵਿਸ਼ੇ ਨੂੰ ਮੈਂ ਚਾਹੁੰਦਾ ਸੀ ਕਿ ਇਹਨੂੰ 7 ਜੂਨ ਤੱਕ ਲੈ ਕੇ ਜਾਵਾਂ ਔਰ ਸ਼ੁਰੂ ਵੀ ਉਸੇ ਹਿਸਾਬ ਨਾਲ ਕਰਨਾ ਚਾਹੁੰਦਾ ਸੀ, ਲੇਕਿਨ ਮੇਰਾ ਕੁਝ ਪ੍ਰੋਗਰਾਮ ਵਿਦੇਸ਼ ਜਾਣ ਦਾ ਹੈ। 29 ਤਰੀਕ ਨੂੰ, 29 ਦੀ ਸ਼ਾਮ ਨੂੰ ਮੈਂ USA ਵਾਸਤੇ ਚੱਲ ਪੈਣਾ ਔਰ USA ਔਰ ਕੈਨੇਡਾ ਦੋਨਾਂ ਦੀ ਫੇਰੀ ਵਾਸਤੇ ਜਾਣਾ ਮੈਂ, ਜਿੱਥੇ ਤਕਰੀਬਨ 45 ਦਿਨ ਲੱਗਣਗੇ ਮੈਨੂੰ। ਅਤੇ ਮੈਂ ਉਸ ਤੋਂ ਪਹਿਲਾਂ ਇਸ ਵਿਸ਼ੇ ਨੂੰ ਜਿਹੜਾ ਕੰਪਲੀਟ ਕਰਕੇ ਜਾਣਾ ਚਾਹੁੰਦਾ ਤਾਂ ਕਿ ਵਿਸ਼ਾ ਜਿਹੜਾ ਇਹ ਵਿੱਚ ਨਾ ਰਹਿ ਜਾਏ।
ਇਸ ਲਈ ਉਸ ਹਿਸਾਬ ਨਾਲ ਹੀ ਜਿਹੜਾ ਆਪਾਂ ਚੱਲ ਰਹੇ ਹਾਂ। ਮੈਂ ਬੇਸ਼ੱਕ ਵਿਦੇਸ਼ ਫੇਰੀ 'ਤੇ ਜਾ ਕੇ ਇਹ ਕੋਸ਼ਿਸ਼ ਕਰਾਂਗਾ ਕਿ ਇਹ ਗੁਰਮਤਿ ਵਿਚਾਰ ਜਿਹੜੀ ਅੱਜ ਦੀ ਗੁਰਮਤਿ ਵਿਚਾਰ ਇਹ ਜਾਰੀ ਰਹਿ ਸਕੇ, ਲੇਕਿਨ ਮੈਂ ਯਕੀਨ ਨਾਲ ਨਹੀਂ ਕਹਿ ਸਕਦਾ, ਉੱਥੇ ਦੇ ਹਾਲਾਤ ਦੇ ਉੱਤੇ ਨਿਰਭਰ ਕਰਦਾ ਹੈ। ਇਹ ਵਿਸ਼ਾ ਮੈਂ ਕੰਪਲੀਟ ਕਰਕੇ ਜਾਣਾ ਚਾਹਾਂਗਾ, ਲੇਕਿਨ ਉੱਥੇ ਦੇ ਹਾਲਾਤ ਉੱਤੇ ਨਿਰਭਰ ਕਰਦਾ ਹੈ। ਅਗਰ ਉੱਥੇ ਦੇ ਹਾਲਾਤ ਇਜਾਜ਼ਤ ਦੇਣਗੇ, ਮੈਨੂੰ ਇੰਟਰਨੈਟ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਤਾਂ ਫਿਰ ਮੈਂ ਇਹ ਵਿਸ਼ੇ ਨੂੰ ਕੋਸ਼ਿਸ਼ ਕਰਾਂਗਾ ਲਗਾਤਾਰ ਇਸ ਤਰ੍ਹਾਂ ਹੀ ਜਾਰੀ ਰਹੇ। ਨਹੀਂ ਤੇ ਫਿਰ ਮੈਂ ਸਾਰੇ ਆਪਣੇ ਮੈਂਬਰ ਸਾਹਿਬਾਨ ਕੋਲੋਂ ਖਿਮਾ ਮੰਗਾਂਗਾ ਕਿ ਫਿਰ 17-18 ਜੁਲਾਈ ਨੂੰ ਮੈਂ ਵਾਪਸ ਆਉਣਾ, ਆ ਕੇ ਇਸ ਨੂੰ ਦੁਬਾਰਾ ਸ਼ੁਰੂ ਕੀਤਾ ਜਾਏਗਾ। ਜਿਵੇਂ ਅਕਾਲ ਪੁਰਖ ਦਾ ਹੁਕਮ ਹੋਇਆ, ਮੇਰੀ ਕੋਸ਼ਿਸ਼ ਹੋਏਗੀ ਇਹਨੂੰ ਜਾਰੀ ਰੱਖ ਸਕਾਂ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।